ਕੰਗਣਾ ਰਣੌਤ ਪੰਗੇਬਾਜ਼ੀ ਤੋਂ ਬਾਜ਼ ਨਹੀਂ ਆਉਂਦੀ। ਕੰਗਣਾ ਰਣੌਤ ਦੀ ਨਵੀਂ ਫਿਲਮ ਐਮਰਜੈਂਸੀ, ਜਿਸ ਦੇ ਟ੍ਰੇਲਰ ਨੇ ਇੱਕ ਵਾਰ ਫਿਰ ਹੰਗਾਮਾ ਮਚਾ ਦਿੱਤਾ ਹੈ। ਸਿੱਖ ਜਥੇਬੰਦੀਆਂ, ਸਿੱਖ ਆਗੂਆਂ ਦੇ ਵੱਲੋਂ ਇਸ ਫਿਲਮ ਨੂੰ ਲੈ ਕੇ ਲਗਾਤਾਰ ਨੁਕਤਾਚੀਨੀ ਕੀਤੀ ਜਾ ਰਹੀ ਹੈ ਤੇ ਇਸ ਤੇ ਸੈਂਸਰ ਬੋਰਡ ਵੱਲੋਂ ਪਾਬੰਦੀ ਲਾਉਣ ਦੀ ਮੰਗ ਕੀਤੀ ਜਾ ਰਹੀ ਹੈ। ਆਖਿਰਕਾਰ ਫਿਲਮ ਦੇ ਵਿੱਚ ਕੀ ਅਜਿਹਾ ਦਿਖਾਇਆ ਗਿਆ ਹੈ ਜਿਸ ਕਰਕੇ ਇਸ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਜਾ ਰਹੀ ਹੈ? ਕਿਵੇਂ ਇਹ ਫਿਲਮ ਇਤਿਹਾਸਕ ਤੱਥਾਂ ਤੋਂ ਦੂਰ ਤੇ ਪ੍ਰੋਪੇਗੈਂਡਾ ਜ਼ਿਆਦਾ ਕਰ ਰਹੀ ਹੈ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕੰਗਣਾ ਰਣੌਤ ਕਿਸੇ ਤੋਂ ਅਣਜਾਣਿਆ ਨਾਂ ਨਹੀਂ। ਅਦਾਕਾਰਾ ਨੇ ਅਦਾਕਾਰਾ ਦੇ ਨਾਲ ਨਾਲ ਕੰਟਰੋਵਰਸੀਜ਼, ਵਿਵਾਦ ਪੈਦਾ ਕਰਨੇ, ਸਨਸਨੀਖੇਜ ਅਤੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨੀ ਜਿਹੜੀ ਭਾਈਚਾਰਕ ਸਾਂਝਾਂ ਤੇ ਲੋਕਤੰਤਰਿਕ ਕਦਰਾਂ ਕੀਮਤਾਂ ਤੋਂ ਦੂਰ ਹੁੰਦੀ ਹੈ। ਉਸ ਦੇ ਬਾਵਜੂਦ ਵੀ ਉਹ ਲੋਕ ਸਭਾ ਦੀਆਂ ਪੌੜੀਆਂ ਚੜ੍ਹ ਗਈ, ਜੋ ਕਿ ਆਪਣੇ ਆਪ 'ਚ ਲੋਕਤੰਤਰ ਦਾ ਇੱਕ ਸਭ ਤੋਂ ਵੱਡਾ ਮੰਦਰ ਕਹਾਉਂਦਾ ਹੈ। ਇਸ ਦੇ ਬਾਵਜੂਦ ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਤੇ ਆਪਾਂ ਸਾਰੀ ਗੱਲ ਨੂੰ ਕੇਂਦਰਿਤ ਕਰਦੇ ਹਾਂ ਕਿ ਆਖਿਰਕਾਰ ਮਸਲਾ ਕੀ ਹੈ। ਜੀ ਟੀਵੀ ਦੇ ਅਫੀਸ਼ੀਅਲ YouTube channel ਦੇ ਉੱਤੇ ਐਮਰਜੈਂਸੀ ਫਿਲਮ ਦਾ ਟ੍ਰੇਲਰ ਹੈ। ਲਗਭਗ ਢਾਈ ਤੋਂ ਤਿੰਨ ਮਿੰਟ ਦਾ ਇਹ ਟ੍ਰੇਲਰ ਹੈ, ਜਿਸ ਦੇ ਦੋ ਮਿੰਟ ਬੱਤੀ ਸੈਕਿੰਡ ਦੇ ਉੱਤੇ ਇੱਕ ਅਜਿਹੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ ਜਿਹੜੀਆਂ ਸਿੱਖ ਹਿਰਦਿਆਂ ਨੂੰ, ਸਿੱਖ ਸੰਗਤ ਨੂੰ ਪਸੰਦ ਨਹੀਂ ਆਈਆਂ। ਆਖਿਰਕਾਰ ਫਿਲਮ 'ਚ ਕੀ ਹੈ? ਮੈਂ ਪਹਿਲਾਂ ਫਿਲਮ ਦੀ ਥੋੜ੍ਹੀ ਪਿੱਠ ਭੂਮੀ ਤੁਹਾਨੂੰ ਦੱਸ ਦਿੰਦਾ ਕਿ ਮਸਲਾ ਕੀ ਹੈ। ਦਰਅਸਲ ਫਿਲਮ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਜੀਵਨ ਦੇ ਉੱਤੇ ਆਧਾਰਿਤ ਹੈ। ਫਿਲਮ ਦਾ ਨਾਂ ਐਮਰਜੈਂਸੀ ਹੈ। ਇੰਦਰਾ ਗਾਂਧੀ ਦੇ ਸਿਆਸਤ ਦੇ ਵਿੱਚ ਉਭਾਰ ਤੋਂ ਲੈ ਕੇ ਅਤੇ ਉਹਨਾਂ ਦੇ ਅੰਤ ਤੱਕ ਇਸ ਵਿੱਚ ਦਿਖਾਇਆ ਗਿਆ ਹੈ। ਖਾਸ ਕਰਕੇ ਉਸ ਦੌਰ ਨੂੰ ਜਿਸ ਦੌਰ ਦੇ ਵਿੱਚ ਇੰਦਰਾ ਗਾਂਧੀ ਆਪਣੇ ਰਾਜਨੀਤਿਕ ਤੇ ਪ੍ਰਸ਼ਾਸਨਿਕ ਤੇ ਸੱਤਾ ਦੇ ਨਸ਼ੇ 'ਚ ਚੂਰ ਸੀ, ਉਸ ਸਮੇਂ ਨੂੰ ਇਸ 'ਚ ਕੇਂਦਰਿਤ ਕੀਤਾ ਗਿਆ। ਟ੍ਰੇਲਰ ਦੇ ਵਿੱਚ ਦਿਖਾਏ ਗਏ ਬਹੁਤੇ ਤੱਥ ਇਤਿਹਾਸ ਤੋਂ ਅਤੇ ਇਤਿਹਾਸਕ ਜਾਣਕਾਰੀ ਤੋਂ ਸੱਖਣੇ ਨੇ। ਭਾਰਤ ਦੀ ਰਾਜਨੀਤੀ ਦੇ ਅੰਦਰ ਇੰਦਰਾ ਗਾਂਧੀ ਦੇ ਉਭਾਰ ਨੂੰ ਜਿਸ ਤਰ੍ਹਾਂ ਨਾਲ ਪੇਸ਼ ਕੀਤਾ ਗਿਆ, ਫਿਲਮ ਦਵੰਦ ਦੇ ਵਿੱਚ ਹੈ। ਫਿਲਮ ਦੇ ਵਿੱਚ ਜੇਕਰ ਦੇਖੀਏ, ਨਿਰਮਾਤਾ ਯਾਨੀ ਕਿ ਸਹਿ ਨਿਰਮਾਤਾ ਨੇ ਕੰਗਣਾ ਰਣੌਤ, ਕੋ ਪ੍ਰੋਡਿਊਸਰ ਨੇ ਇਸ ਫਿਲਮ ਦੇ। ਇਸ ਦੇ ਵਿੱਚ ਅਨੁਪਮ ਖੇਰ ਨੇ ਇਸ ਦਾ ਜਿਹੜਾ ਸਕਰੀਨ ਪੇ ਪਲੇ ਹੈ ਉਹ ਰਿਤੇਸ਼ ਨੇ ਲਿਖਿਆ ਹੈ, ਰਿਤੇਸ਼ ਸ਼ਾਹ ਨੇ ਲਿਖਿਆ ਹੈ। ਕਈ ਵੱਡੇ ਨਾਂ ਇਸ ਫਿਲਮ ਦੇ ਵਿੱਚ ਦਿਖਾਏ ਗਏ ਨੇ। ਇਸ ਫਿਲਮ ਦੇ ਵਿੱਚ ਜੇਕਰ ਗੱਲ ਕਰੀਏ, ਅਟਲ ਬਿਹਾਰੀ ਵਾਜਪਾਈ ਸਾਬਕਾ ਪ੍ਰਧਾਨ ਮੰਤਰੀ ਨੂੰ ਓਵਰ ਰੇਟਡ ਜਾਣੀ ਕਿ ਜ਼ਿਆਦਾ ਉਭਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇੰਦਰਾ ਗਾਂਧੀ ਦੇ ਅਕਸ ਨੂੰ ਪਹਿਲਾਂ ਉਭਾਰਿਆ ਜਾਂਦਾ ਤੇ ਫਿਰ ਉਹਨੂੰ ਢਹਿ ਢੇਰੀ ਕਰ ਕੀਤਾ ਜਾਂਦਾ ਹੈ। ਇਸ ਤੋਂ ਸਾਫ਼ ਸਪਸ਼ਟ ਹੁੰਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰੋਪੇਗੰਡੇ ਨੂੰ ਇਹ ਫਿਲਮ ਸਰਵ ਕਰਦੀ ਹੈ। ਫਿਲਮ ਦੇ ਟ੍ਰੇਲਰ ਦੇ ਵਿੱਚ ਦੋ ਮਿੰਟ ਬੱਤੀ ਸੈਕਿੰਡ ਦੇ ਉੱਤੇ ਇੰਦਰਾ ਗਾਂਧੀ ਦੇ ਮਰਹੂਮ ਪੁੱਤਰ ਸੰਜੇ ਗਾਂਧੀ ਦਾ ਸੰਵਾਦ ਭਿੰਡਰਾਂ ਵਾਲਿਆਂ ਨਾਲ ਸ਼ੁਰੂ ਹੁੰਦਾ, ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਸੰਵਾਦ ਸ਼ੁਰੂ ਹੁੰਦਾ, ਜਿਹਦੇ 'ਚ ਜਿਹਦੇ 'ਚ ਸੰਜੇ ਗਾਂਧੀ ਭਿੰਡਰਾਂ ਵਾਲਿਆਂ ਨੂੰ ਆਖਦੇ ਨੇ, ਤੂੰ ਜਾਣਦਾ ਹੈ ਕਿ ਸਾਡੀ ਪਾਰਟੀ ਨੂੰ ਕੀ ਚਾਹੀਦਾ ਹੈ। ਉਸ ਤੋਂ ਬਾਅਦ ਅਗਲਾ ਸੰਵਾਦ ਸ਼ੁਰੂ ਹੁੰਦਾ ਤੇ ਦ੍ਰਿਸ਼ 'ਚ ਭਿੰਡਰਾਂ ਵਾਲੇ ਆਉਂਦੇ ਨੇ ਤੇ ਉਹ ਕਹਿੰਦੇ ਨੇ ਤੁਹਾਡੀ ਪਾਰਟੀ ਨੂੰ ਲੋਕ ਚਾਹੀਦੇ ਨੇ ਤੇ ਸਾਨੂੰ ਖਾਲਿਸਤਾਨ ਚਾਹੀਦਾ ਹੈ। ਜਿਸ ਸਟੇਜ ਦੇ ਵਿੱਚ ਫਿਲਮ ਫਿਲਮਾਈ ਗਈ, ਜਿੰਨੀ ਕੁ ਸਿੱਖ ਸਿਆਸਤ ਦੀ ਜਾਣਕਾਰੀ ਮੈਨੂੰ ਹੈ, ਉਸ ਸਟੇਜ ਦੇ ਵਿੱਚ ਜੇਕਰ ਸੰਜੇ ਗਾਂਧੀ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਪਸ 'ਚ ਮਿਲੇ ਵੀ ਹੋਣਗੇ, ਜਿਹਦੇ ਹਾਲੇ ਤੱਕ ਤੱਥ ਕਥਨ ਨੇ, ਕੁਝ ਲੋਕ ਇਸ ਦਾ ਦਾਅਵਾ ਕਰਦੇ ਨੇ, ਕੁਝ ਲੋਕ ਇਸ ਨੂੰ ਨਕਾਰਦੇ ਨੇ, ਜੇਕਰ ਇਹ ਤੱਥ ਵਾਕਈ ਸੱਚ ਵੀ ਹੋਣਗੇ ਤਾਂ ਇਸ ਸਟੇਜ ਤੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਇਹ ਪਹੁੰਚ ਨਹੀਂ ਸੀ ਕਿ ਉਹ ਖਾਲਿਸਤਾਨ ਵਰਗੀ ਕਿਸੇ ਸਟੇਟ ਨੂੰ ਮੰਗ ਰਹੇ ਸੀ। ਉਹਨਾਂ ਦੀ ਪਹੁੰਚ ਸਿੱਖ ਮਸਲਿਆਂ ਤੇ ਸੀ, ਸਿੱਖਾਂ ਦੇ ਜਿਹੜੇ ਉਸ ਸਮੇਂ ਚਲੰਦ ਮਸਲੇ ਸੀਗੇ, ਜਿਹੜੇ ਕਰੰਟ ਅਫੇਅਰਸ ਸੀਗੇ ਸਿੱਖਾਂ ਦੇ, ਜਿਹਦੇ ਵਿੱਚ ਨਿਰੰਕਾਰੀ ਵਾਲਾ ਸੀ, ਸਾਰੇ ਇਸ਼ੂ ਸੀਗੇ, ਪਾਣੀਆਂ ਦਾ ਇਸ਼ੂ, ਹੋਰ ਬਹੁਤ ਸਾਰੀਆਂ ਚੀਜ਼ਾਂ ਸੀ। ਇਸ ਮਾਮਲੇ ਨੂੰ ਲੈ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਐਜੀਟੇਟ ਸੀਗੇ। ਇਹ ਸਾਰੀ ਤਾਂ ਇੱਥੋਂ ਪਤਾ ਲੱਗਦਾ ਹੈ ਕਿ ਫਿਲਮ ਦੇ ਵਿੱਚ ਜਿਹੜੇ ਤੱਥ ਪੇਸ਼ ਕੀਤੇ ਗਏ ਨੇ ਉਹ ਪ੍ਰੋਪੇਗੰਡੇ ਦਾ ਹਿੱਸਾ ਨੇ। ਉਹਨੂੰ ਐ ਨਰੋਲ ਪ੍ਰੋਪੇਗੰਡਾ ਕਿਹਾ ਜਾ ਸਕਦਾ ਆ, ਜਿਹਦੇ ਵਿੱਚ ਸਿੱਖਾਂ ਦੀ ਸਿਆਸਤ ਨੂੰ ਧੁੰਦਲਾ ਕਰਨ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਕਿਰਦਾਰ ਨੂੰ ਧੁੰਦਲਾ ਕਰਨ, ਸੰਜੇ ਗਾਂਧੀ ਦੇ ਕਿਰਦਾਰ ਨੂੰ ਧੁੰਦਲਾ ਕਰਨ, ਇੰਦਰਾ ਗਾਂਧੀ ਦੇ ਕਿਰਦਾਰ ਨੂੰ ਤੁਲਨਾ ਧੁੰਦਲਾ ਕਰਨ ਅਤੇ ਭਾਰਤੀ ਜਨਤਾ ਪਾਰਟੀ ਦੇ ਆਗੂ ਅਟਲ ਬਿਹਾਰੀ ਵਾਜਪਾਈ ਵਰਗੇ ਬੰਦਿਆਂ ਦੇ ਕਿਰਦਾਰ ਨੂੰ ਉੱਚਾ ਚੁੱਕਣ ਦੀ ਗੱਲ ਕੀਤੀ ਗਈ ਹੈ। ਇਸ ਅਜਿਹੀਆਂ ਫਿਲਮਾਂ ਕੰਗਣਾ ਰਣੌਤ ਐਵੇਂ ਨਹੀਂ ਬਣਾਉਂਦੀ, ਇਹਨੂੰ ਪੈਸਾ ਕਿੱਥੋਂ ਆਉਂਦਾ ਤੁਹਾਨੂੰ ਵੀ ਪਤਾ ਹੈ ਕਿ ਜਿਹੜੀ ਪਾਰਟੀ ਨਾਲ ਸੰਬੰਧਿਤ ਨੇ। ਤੇ ਕੰਗਣਾ ਰਣੌਤ ਇਸ ਸਮੇਂ ਜਿਹੜਾ ਫਿਲਮ ਜਗਤ ਦੇ ਵਿੱਚ ਪਿਟਿਆ ਹੋਇਆ ਕਲਾਕਾਰ ਕਹਿੰਦੇ ਆ ਕਿ ਜਿਹਨੂੰ ਕੋਈ ਪੁੱਛਦਾ ਨਹੀਂਗਾ, ਫਿਲਮ ਸਟੱਡੀ ਦਾ ਵਿਦਿਆਰਥੀ ਹੋਣ ਦੇ ਨਾਤੇ ਮੈਂ ਇਹ ਗੱਲ ਕਹਿ ਸਕਦਾ ਕਿ ਅੱਜ ਦੇ ਦੌਰ ਦੇ ਵਿੱਚ ਕੰਗਣਾ ਰਣੌਤ ਹੈ ਜਿਹੜੇ ਉਹ ਪਰਦੇ ਤੇ ਵੀ ਉਹਨਾਂ ਨੂੰ ਲਿਜਾਣ ਦੇ ਲਈ ਬਹੁਤੀ ਫਿਲਮ ਨਿਰਮਾਤਾ ਤੇ ਨਿਰਦੇਸ਼ਕ ਤਿਆਰ ਨਹੀਂ ਹੈਗੇ। ਇਹੀ ਕਾਰਨ ਹੈ ਕਿ ਉਹ ਕੰਟਰੋਵਰਸੀ ਵਾਲੀਆਂ ਵਿਵਾਦਿਤ ਚੀਜ਼ਾਂ ਕ੍ਰੀਏਟ ਕਰਦੀ ਹੈ ਤਾਂ ਜੋ ਉਸ ਨੂੰ ਹਾਈਪ ਮਿਲ ਸਕੇ ਅਤੇ ਉਹ ਮੀਡੀਆ 'ਚ ਇਨ ਰਹੇ ਤੇ ਕਿਸੇ ਤਰੀਕੇ ਨਾਲ ਉਹਨੂੰ ਪੈਸੇ ਆਉਂਦੇ ਰਹਿਣ। ਦੂਜੀ ਗੱਲ, ਅਜਿਹੀਆਂ ਫਿਲਮਾਂ ਦਾ ਪਲਾਟ, ਅਜਿਹੀਆਂ ਫਿਲਮਾਂ ਦੇ ਨਿਰਮਾਤਾ ਨਿਰਦੇਸ਼ਕ ਜਿਹੜੇ ਲੋਕ ਲਗਾਤਾਰ ਪ੍ਰੋਪੇਗੰਡੇ ਨੂੰ ਸਰਵ ਕਰਦੇ ਰਹੇ ਹੈ, ਦਾ ਕੇਰਲਾ ਸਟੋਰੀ ਹੋਵੇ, ਇਸ ਤੋਂ ਇਲਾਵਾ ਹੋਰ ਕਈ ਅਜਿਹੀਆਂ ਇਸ ਚੀਜ਼ਾਂ ਉੱਥੇ ਹੀ ਕਿਉਂ ਬਣਦੀਆਂ ਨੇ? ਕੀ ਕੰਗਣਾ ਰਣੌਤ ਬਿਲਕੀਸ ਬਾਨੋ ਦਾ ਕਿਰਦਾਰ ਨਿਭਾਉਣ ਦੇ ਲਈ ਤਿਆਰ ਨਹੀਂ? ਕੀ ਕੰਗਣਾ ਰਣੌਤ ਹੋਰ ਅਜਿਹੀਆਂ ਔਰਤਾਂ ਨੇ ਜਿਨ੍ਹਾਂ ਦਾ ਉਨਾਓ ਵਾਲੀ ਕੁੜੀ ਜਿਸ ਦਾ ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਨੇ ਬਲਾਤਕਾਰ ਕੀਤਾ, ਕੀ ਉਹਦਾ ਕਿਰਦਾਰ ਨਿਭਾਉਣ ਦੇ ਲਈ ਰਾਜ਼ੀ ਨਹੀਂ? ਕੀ ਉਹਦੇ ਤੇ ਆਪ ਪੈਸੇ ਲਾ ਕੇ ਖਰਚ ਨਹੀਂ ਸਕਦੀ? ਨਹੀਂ, ਕਿਉਂਕਿ ਕੰਗਣਾ ਰਣੌਤ ਦੇ ਦਿਮਾਗ ਦੇ ਅੰਦਰ ਜੋ ਜ਼ਹਿਰ ਭਰਿਆ ਉਹ ਇੱਕ ਫਿਰਕੇ ਵਾਸਤੇ ਹੈ ਅਤੇ ਕਥਿਤ ਤੌਰ ਦੇ ਉੱਤੇ ਆਪਣੇ ਪੈਸੇ ਨੂੰ ਸੇਵ ਕਰਨ ਵਾਸਤੇ, ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕਣ ਵਾਸਤੇ ਉਹ ਅਜਿਹਾ ਕਰਦੀ ਹੈ। ਜਿੰਨਾ ਕੁ ਟ੍ਰੇਲਰ ਮੈਂ ਦੇਖਿਆ, ਫਿਲਮ ਦਾ ਵਿਦਿਆਰਥੀ ਹੋਣ ਦੇ ਨਾਤੇ ਮੈਨੂੰ ਇਹ ਫਿਲਮ ਟੋਟਲੀ ਪ੍ਰੋਪੇਗੈਂਡੇ ਦਾ ਹਿੱਸਾ ਲੱਗੀ ਹੈ। ਤੁਹਾਡੀ ਕੀ ਰਾਏ ਹੈ ਇਸ ਫਿਲਮ ਬਾਰੇ? ਜੇਕਰ ਤੁਸੀਂ ਟ੍ਰੇਲਰ ਦੇਖਿਆ ਤਾਂ ਜ਼ਰੂਰ ਦੱਸਣਾ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੇਂਦਰੀ ਸੈਂਸਰ ਬੋਰਡ ਨੂੰ ਅਪੀਲ ਕੀਤੀ ਹੈ ਕਿ ਇਸ ਫਿਲਮ ਦੇ ਉੱਤੇ ਬੈਨ ਲਾਇਆ ਜਾਵੇ। ਫਰੀਦਕੋਟ ਤੋਂ ਆਜ਼ਾਦ ਲੋਕ ਸਭਾ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਵੀ ਅਜਿਹੀ ਗੱਲ ਕੀਤੀ ਹੈ ਅਤੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਇਕਾਈ ਦੇ ਆਗੂ ਅਤੇ ਕੇਂਦਰੀ ਕਾਰਜਕਾਰਨੀ ਦੇ ਮੈਂਬਰ ਹਰਜੀਤ ਸਿੰਘ ਗਰੇਵਾਲ ਨੇ ਵੀ ਅਜਿਹੀ ਮੰਗ ਕੀਤੀ। ਉਹਨਾਂ ਨੇ ਕਿਹਾ ਕਿ ਸਿੱਖਾਂ ਬਾਰੇ ਕੋਈ ਗੱਲ ਕਰਨ ਤੋਂ ਪਹਿਲਾਂ ਸਿੱਖ ਸਿੱਖ ਇਤਿਹਾਸ ਦੇ, ਸਿੱਖੀ ਦੇ ਜਾਣਕਾਰ ਲੋਕਾਂ ਦੇ ਨਾਲ ਸਲਾਹ ਮਸ਼ਵਰਾ ਕਰਨਾ ਚਾਹੀਦਾ। ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਕੰਗਣਾ ਰਣੌਤ ਤੇ ਫਿਲਮ ਦੇ ਨਿਰਮਾਤਾਵਾਂ ਤੇ ਨਿਰਦੇਸ਼ਕਾਂ ਤੇ ਬਾਕੀ ਟੀਮ ਨੂੰ ਜਿਹੜਾ ਆ ਕਟਹਿਰੇ 'ਚ ਖੜਾ ਕਰ ਦਿੱਤਾ ਹੈ। ਤੁਹਾਡੀ ਕੀ ਰਾਏ ਹੈ ਇਸ ਫਿਲਮ ਨੂੰ ਲੈ ਕੇ? ਆਪਣਾ ਕਮੈਂਟ ਜ਼ਰੂਰ ਦਿਓ।